ਸ੍ਰੀ ਗੁਰੂ ਸ਼ਬਦ ਕਮਾਏ ਜਿਨ ਜੀਤੇ ਪੰਚ ਵਿਕਾਰ, ਤਿਨ ਸੰਤਨ ਕੋ ਬੰਦਨਾ ਸਿਰ ਚਰਨਨ ਪਰ ਧਾਰ। ਜਿਨਾ ਸਾਸ ਗਿਰਾਸ ਨ ਵਿਸਰੈ ਹਰ ਨਾਮਾ ਮਨ ਮੰਤ। ਧੰਨ ਸੇਸੀ ਨਾਨਕਾ ਪੂਰਨ ਸੋਈ ਸੰਤ। ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਪਾਤਸ਼ਾਹ ਜੀਆਂ ਦੇ ਪਾਵਨ ਪਵਿੱਤਰ ਚਰਨਾਂ ਅੰਦਰ ਬਹੁਤ ਸਤਿਕਾਰਯੋਗ ਧੰਨ ਧੰਨ ਬਾਬਾ ਨੰਦ ਸਿੰਘ ਮਹਾਂਪੁਰਖਾਂ ਦੀ ਸਾਲਾਨਾ ਯਾਦ ਨੂੰ ਮਨਾਉਂਦਿਆਂ ਹੋਇਆਂ ਸਤਿਗੁਰੂ ਪਾਤਸ਼ਾਹ ਮਹਾਰਾਜ ਜੀਆਂ ਦੀ ਹਜ਼ੂਰੀ ਅੰਦਰ ਸਜ ਬੈਠੇ ਹਾਂ। ਆਓ ਸਾਰੇ ਮਰਨ ਬਿਰਤੀਆਂ ਕਰੀਏ ਇਕਾਗਰ, ਗੁਰਬਖਸ਼ੀ ਫਤਿਹ ਦੀ ਸਾਂਝ ਕਰੀਏ। ਸਾਰੇ ਪਿਆਰ ਸਤਿਕਾਰ ਸਹਿਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬਹੁਤ ਸਤਿਕਾਰਯੋਗ ਸੰਤ ਬਾਬਾ ਹਰਜਿੰਦਰ ਸਿੰਘ ਗੁਰੂ ਕੀ ਮਟੀਲੀ ਵਾਲੇ ਮਹਾਂਪੁਰਖ ਆਪ ਸੰਗਤਾਂ ਦੇ ਨਾਲ ਸੰਗਤ ਦੇ ਕਨਸੈਪਟ ਨੂੰ ਸਾਂਝ ਪਾ ਕਰਕੇ ਗਏ ਹੈ। ਸੰਗਤ ਸਿੱਖ ਲਈ ਅੱਤ ਦੀ ਲਾਜ਼ਮੀ ਹੈ, ਸੰਗਤ ਬਿਨਾਂ ਜੀਵਨ ਪਲਟਿਆ ਨਹੀਂ ਜਾਏਗਾ। ਸੰਗਤ ਅੰਦਰ ਆ ਕੇ ਸਿੱਖ ਕਿੱਦਾਂ ਸਿੱਖਦਾ ਹੈ? ਸਿੱਖ ਦਾ ਅਰਥ ਕੀ ਹੈ? ਸਿੱਖਦੇ ਰਹਿਣਾ, ਸਾਰੀ ਜ਼ਿੰਦਗੀ ਲੰਘ ਜਾਂਦੀ ਹੈ, ਪਰ ਗੁਰੂ ਦੇ ਪਾਸੋਂ ਬੈਠੇ, ਕੋਈ ਰੱਬ ਦੇ ਪਿਆਰੇ ਪਾਸ ਬੈਠੇ ਸਿੱਖਦੇ ਰਹਿਣਾ ਸਿੱਖ ਦਾ ਜੀਵਨ ਹੈ। ਜਿੱਦਾਂ ਦੁਨਿਆਵੀ ਸਕੂਲ ਹੈ, ਦੁਨਿਆਵੀ ਸਕੂਲ ਅੰਦਰ ਜਾ ਕੇ ਬੱਚਾ ਬੈਠਦਾ ਹੈ, ਬੱਚਾ ਬੈਠਣ ਕਰਕੇ ਚੰਗੇ ਗੁਣਾਂ ਨੂੰ ਧਾਰਨ ਕਰਨਾ ਸਿੱਖ ਲੈਂਦਾ ਹੈ। ਵੱਡਿਆਂ ਦਾ ਸਤਿਕਾਰ ਕਿੱਦਾਂ ਕਰਦਾ ਹੈ, ਜ਼ਿੰਦਗੀ ਕਿੱਦਾਂ ਚੱਲੇਗੀ, ਇਹ ਸਭ ਕੁਝ ਸਕੂਲ ਬੱਚੇ ਨੂੰ ਸਿਖਾਉਂਦਾ ਹੈ। ਤੇ ਇੱਦਾਂ ਸਾਧ ਸੰਗਤ ਗੁਰੂ ਦਾ ਸਕੂਲ ਹੈ, ਸੰਗਤ ਅੰਦਰ ਜਾ ਕੇ ਸਿੱਖ ਦਾ ਜੀਵਨ ਪਲਟਿਆ ਜਾਂਦਾ ਹੈ। ਮਹਾਰਾਜ ਦੇ ਪਾਵਨ ਪਵਿੱਤਰ ਬਚਨ ਪੜ੍ਹਦਿਆਂ ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਸੰਗਤ ਦੀ ਪ੍ਰਾਪਤੀ ਵੱਡੇ ਕਰਮਾਂ ਕਰਕੇ ਹੁੰਦੀ ਹੈ, ਜਿਨ੍ਹਾਂ ਦੇ ਉੱਤਮ ਕਰਮ ਜਾਗਦੇ ਹੈ ਉਹਨਾਂ ਨੂੰ ਸੰਗਤ ਦੀ ਪ੍ਰਾਪਤੀ ਹੁੰਦੀ ਹੈ। ਕੱਲ ਮੈਂ ਇਸ ਪਾਵਨ ਪਵਿੱਤਰ ਗੁਰਬਾਣੀ ਦੇ ਅਰਥਾਂ ਨੂੰ ਦੇਖ ਰਿਹਾ ਸਾਂ ਤਾਂ ਮਹਾਰਾਜ ਕਹਿੰਦੇ ਵੱਡ ਭਾਗੀ ਹਰ ਸੰਗਤ ਪਾਵੈ। ਵੱਡੇ ਭਾਗਾਂ ਦੀ ਨਿਸ਼ਾਨੀ ਹੈ ਸੰਗਤ ਦਾ ਮਿਲਾਪ ਹੋ ਜਾਣਾ, ਪੂਰੇ ਗੁਰੂ ਦਾ ਮਿਲਾਪ ਹੋ ਜਾਣਾ, ਉੱਤਮ ਕਰਮਾਂ ਦੀ ਨਿਸ਼ਾਨੀ ਹੈ। ਜਿਹੜਾ ਬੰਦਾ ਜੀਵ ਸੰਗਤ ਕਰਦਾ ਉਹਨੂੰ ਵੱਡਿਆਂ ਭਾਗਾਂ ਵਾਲਾ ਗਿਣਿਆ ਜਾਂਦਾ ਹੈ।
ਤਾਂ ਕਹਿੰਦੇ ਵੱਡੇ ਭਾਗਾਂ ਦਾ ਅਰਥ ਇਹ ਵੀ ਹੈ ਜਿਹਦੇ ਉਹ ਸਿੱਖ ਗੁਰੂ ਦੇ ਚਰਨਾਂ 'ਚ ਬੈਠੇ ਤੇ ਜਾ ਕੇ ਵੱਡਪੁਣਾ ਸਿੱਖ ਦਾ ਕੱਟਿਆ ਜਾਏ, ਉਹ ਵੱਡੇ ਕਰਮਾਂ ਵਾਲਾ ਬਣ ਜਾਂਦਾ ਹੈ। ਵੱਡਪੁਣਾ ਕਿਹਾ ਕਿਹਨੂੰ ਜਾਂਦਾ? ਜਦੋਂ ਅਸੀਂ ਪਾਤਸ਼ਾਹ ਦੇ ਚਰਨਾਂ 'ਚ ਬੈਠਦੇ ਹਾਂ ਤੇ ਮੇਰੇ ਵਰਗਾ ਸੋਚਦਾ ਮੇਰੇ ਵਰਗਾ ਕੋਈ ਸੰਤ ਨਹੀਂ, ਇਹ ਵੱਡਪੁਣਾ ਹੀ ਹੈ। ਕੋਈ ਸੰਗਤ ਅੰਦਰ ਜਾ ਕੇ ਕਿ ਮੈਂ ਉੱਚੀ ਜਾਤ ਦਾ, ਮੈਂ ਨੀਵੀਂ ਜਾਤ ਦਾ, ਇਦਾਂ ਦਾ ਕਨਸੈਪਟ ਅਸੀਂ ਰੱਖ ਕਰਕੇ ਕਈ ਵਾਰ ਬੈਠ ਜਾਂਦੇ ਆ। ਤਾਂ ਮਹਾਰਾਜ ਕਹਿੰਦੇ ਵੱਡੇ ਭਾਗ ਉਦਣ ਗਿਣੇ ਜਾਣੇ ਆ ਸਿੱਖ ਦੇ ਜਿੱਦਣ ਗੁਰੂ ਨੇ ਵੱਡਪੁਣਾ ਸਿੱਖ ਦਾ ਖਤਮ ਕਰ ਦਿੱਤਾ। ਤਾਂ ਮਹਾਰਾਜ ਕਹਿੰਦੇ ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ। ਵੱਡਿਆਂ ਭਾਗਾਂ ਤੋਂ ਬਿਨਾਂ ਸੰਗਤ ਦੀ ਪ੍ਰਾਪਤੀ ਨਹੀਂ। ਤੇ ਕਹਿੰਦੇ ਜਿਨ੍ਹਾਂ ਦੇ ਮਾੜੇ ਕਰਮ ਨੇ, ਮਹਾਰਾਜ ਕਹਿੰਦੇ ਉਹ ਭਰਮਦੇ ਹੀ ਫਿਰਦੇ ਨੇ, ਭਾਗਹੀਨ ਭਰਮ ਚੋਟਾਂ ਖਾਵੈ। ਤਾਂ ਪਾਤਸ਼ਾਹ ਕਹਿਣ ਲੱਗੇ ਜਿਨ੍ਹਾਂ ਦੇ ਚੰਗੇ ਕਰਮ ਨੇ ਉਹਨਾਂ ਦਾ ਜੀਵਨ ਕਿੱਦਾਂ ਦਾ ਰਹਿ ਜਾਂਦਾ ਹੈ। ਅੰਮ੍ਰਿਤ ਵੇਲੇ ਜਾਗ ਵੀ ਖੁੱਲਦੀ ਹੈ। ਅੰਮ੍ਰਿਤ ਵੇਲੇ ਜਾਗ ਖੁੱਲਣ ਤੋਂ ਬਾਅਦ ਸਾਧ ਸੰਗਤ ਫਿਰ ਮਨ ਵਿੱਚ ਇੱਛਾ ਬਣੀ ਜਾਂਦੀ ਹੈ ਕਿ ਅਜੇ ਵੀ ਆਰਾਮ ਕਰ ਲੈਣਾ ਚਾਹੀਦਾ ਹੈ। ਤਾਂ ਸਤਸੰਗ ਗੁਰੂ ਘਰ ਦੀ ਕੰਧ ਨਾਲ ਕੰਧ ਵੀ ਸਾਂਝੀ ਹੋਵੇ, ਸਤਸੰਗ ਗੁਰੂ ਦੇ ਦਰਸ਼ਨ ਨਾ ਕਰਨ ਜਾਣਾ ਸਤਸੰਗ ਇਹ ਮਾੜੇ ਕਰਮਾਂ ਦੀ ਸਿੱਖ ਦੀ ਨਿਸ਼ਾਨੀ ਹੈ। ਤਾਂ ਵੱਡਿਆਂ ਕਰਮਾਂ ਕਰਕੇ ਸੰਗਤ ਦਾ ਮਿਲਾਪ ਹੁੰਦਾ ਹੈ। ਧੰਨ ਧੰਨ ਬਾਬਾ ਨੰਦ ਸਿੰਘ ਮਹਾਂਪੁਰਖਾਂ ਨੇ, ਜਿਨ੍ਹਾਂ ਨੇ ਸੰਸਾਰ ਦੇ ਹਰੇਕ ਜੀਵ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲਾਇਆ। ਮਹਾਂਪੁਰਖਾਂ ਦਾ ਮੈਂ ਜੀਵਨ ਪੜ੍ਹ ਰਿਹਾ ਸਾਂ, ਮਹਾਂਪੁਰਖਾਂ ਦੇ ਜੀਵਨ 'ਚ ਘਟਨਾ ਆਈ। ਨਾਨਕਸਰ ਕਲੇਰਾਂ ਦੀ ਸੰਗਤ ਮਹਾਂਪੁਰਖਾਂ ਦੇ ਚਰਨਾਂ 'ਚ ਆਈ। ਇੱਕ ਦਿਨ ਬਾਬਾ ਨੰਦ ਸਿੰਘ ਮਹਾਂਪੁਰਖਾਂ ਦੇ ਪਾਸ ਬੈਠੇ ਤੇ ਬੇਨਤੀ ਕੀਤੀ, ਮਹਾਂਪੁਰਖੋ ਪਰਿਵਾਰ ਤੇ ਕਰਜ਼ਾ ਬੜਾ ਚੜ੍ਹ ਗਿਆ ਤੇ ਕਰਜ਼ੇ ਤੋਂ ਕਿਵੇਂ ਛੁਟਕਾਰਾ ਹੋਏ? ਕਿਉਂਕਿ ਹਰੇਕ ਜੀਵ ਇਦਾਂ ਦੇ ਹਾਲਾਤਾਂ ਚੋਂ ਲੰਘ ਰਿਹਾ ਹੈ, ਮਹਿੰਗਾਈ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਕਰਜ਼ਾ ਹੈ ਸਾਰਿਆਂ ਦੇ ਸਿਰ ਤੇ, ਕਿਸੇ ਦੇ ਥੋੜਾ ਕਿਸੇ ਦੇ ਬਹੁਤਾ। ਕਹਿਣ ਲੱਗੇ ਮਹਾਂਪੁਰਖੋ ਕਰਜ਼ਾ ਬੜਾ ਚੜ੍ਹ ਗਿਆ, ਕੋਈ ਨਾ ਕੋਈ ਉਪਾਅ ਦੱਸੋ ਜਿਹਦੇ ਕਰਕੇ ਕਰਜ਼ੇ ਤੋਂ ਬਚਿਆ ਜਾ ਸਕੇ। ਧੰਨ ਬਾਬਾ ਨੰਦ ਸਿੰਘ ਮਹਾਂਪੁਰਖਾਂ ਨੇ ਬਚਨ ਕੀਤੇ, ਕਹਿੰਦੇ ਪਿਆਰਿਓ ਜੇ ਕਰਜ਼ੇ ਤੋਂ ਮੁਕਤ ਹੋਣਾ ਚਾਹੁੰਦੇ ਹੋ, ਅੰਮ੍ਰਿਤ ਵੇਲੇ ਦੀ ਸਾਂਭ ਸੰਭਾਲ ਕਰਕੇ ਮਹਾਰਾਜ ਦੇ ਚਰਨਾਂ 'ਚ ਚੌਂਕੜਾ ਮਾਰ ਕੇ ਬਹਿ ਜਿਆ ਕਰੋ ਤੇ ਗੁਰੂ ਨੇ ਕਿਰਪਾ ਕਰਕੇ ਤੁਹਾਡੇ ਸਾਰੇ ਕਰਜ਼ੇ ਮੁਕਾ ਦੇਣੇ ਆ। ਸੰਸਾਰ ਦੇ ਕਰਜ਼ਾ ਤੇ ਉਤਰੇਗਾ ਹੀ ਉਤਰੇਗਾ, ਉੱਥੇ ਗੁਰੂ ਨੇ ਕਿੱਡੀ ਬਖਸ਼ਿਸ਼ ਕਰਨੀ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਹਿਣ ਲੱਗੇ ਤੁਸੀਂ ਅੰਮ੍ਰਿਤ ਵੇਲੇ ਦੀ ਸਾਂਭ ਸੰਭਾਲ ਕਰ ਲਓ, ਗੁਰੂ ਨੇ ਤੁਹਾਡੇ ਤੇ ਬੇਅੰਤ ਬਖਸ਼ਿਸ਼ਾਂ ਕਰ ਦੇਣੀਆਂ ਨੇ। ਜੇ ਇਦੋਂ ਵੀ ਫਲ ਜ਼ਿਆਦਾ ਚਾਹੁੰਦੇ ਹੋ ਤੇ ਹੋਰ ਨਾਲ ਦੇ ਸਿੱਖਾਂ ਨੂੰ ਲੈ ਕਰਕੇ ਮਹਾਰਾਜ ਦੇ ਚਰਨਾਂ 'ਚ ਚਲੇ ਜਾਇਓ, ਗੁਰੂ ਨੇ ਕਿਰਪਾ ਕਰਕੇ ਬੇਅੰਤ ਬਖਸ਼ਿਸ਼ਾਂ ਦੀ ਦਾਤ ਤੁਹਾਨੂੰ ਦੇ ਦੇਣੀ ਹੈ।
ਬਾਬਾ ਗੁਰਦਾਸ ਸਾਹਿਬ ਕੀ ਬਖਸ਼ਿਸ਼ ਕਰਦੇ? ਇੱਕ ਸਿੱਖ ਦੋਈ ਸਾਧ ਸੰਗ ਪੰਜੀ ਪਰਮੇਸ਼ਰ। ਜਿੱਥੇ ਗੋ ਰੱਬ ਦੇ ਪਿਆਰੇ ਬੈਠ ਕਰਕੇ ਅਕਾਲ ਪੁਰਖ ਪਰਮਾਤਮਾ ਦੀ ਗੱਲ ਕਰਦੇ ਐ, ਉਹ ਕਹਿੰਦੇ ਸਾਧ ਸੰਗਤ ਐ। ਤਾਂ ਮਹਾਂਪੁਰਖ ਕਹਿਣ ਲੱਗੇ, ਸਿੱਖੋ, ਜੇ ਇਦਾਂ ਦਾ ਕੁਝ ਕਰੋਗੇ, ਨਿਸ਼ਚੈ ਕਰਕੇ ਗੁਰੂ ਦੀਆਂ ਬੇਅੰਤ ਬਖਸ਼ਿਸ਼ਾਂ ਤੁਹਾਡੇ ਤੇ ਹੋ ਜਾਣਗੀਆਂ। ਤਾਂ ਸਾਧ ਸੰਗਤਾਂ ਨੇ, ਸਿੱਖਾਂ ਨੇ ਕੀ ਕੀਤਾ? ਮਹਾਂਪੁਰਖਾਂ ਦੇ ਬਚਨ ਨੂੰ ਕਮਾਇਆ, ਬਚਨ ਨੂੰ ਕਮਾ ਕੇ ਅੰਮ੍ਰਿਤ ਵੇਲੇ ਦੀ ਸਾਂਭ ਸੰਭਾਲ ਕੀਤੀ ਤੇ ਗਲ ਵਿੱਚ ਅੰਮ੍ਰਿਤ ਵੇਲੇ ਢੋਲ ਪਾ ਕੇ, ਢੋਲ ਖੜਕਾ ਕੇ ਕਹਿਣਾ, ਸਿੱਖੋ ਜਾਗੋ, ਗੁਰੂ ਨਾਨਕ ਦੇ ਘਰ ਅੰਦਰ ਬੈਠ ਕਰਕੇ ਬਾਣੀ ਪੜੋ, ਸੰਗਤ ਕਰੋ, ਗੁਰੂ ਤੁਹਾਡੇ ਤੇ ਕਿਰਪਾ ਕਰੇਗਾ। ਤਾਂ ਸਾਧ ਸੰਗਤ ਸੰਗਤ ਬੜਾ ਵੱਡਾ ਜੀਵਨ ਸਿੱਖ ਦਾ ਪਲਟ ਕਰਕੇ ਰੱਖ ਦਿੰਦੀ ਹੈ। ਤਾਂ ਇਸੇ ਤਰੀਕੇ ਦੇ ਨਾਲ ਸਾਧ ਸੰਗਤ ਸ਼੍ਰੀਮਾਨ ਧੰਨ ਧੰਨ ਬਾਬਾ ਨੰਦ ਸਿੰਘ ਮਹਾਂਪੁਰਖ, ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਪਵਿੱਤਰ ਚਰਨਾਂ ਨਾਲ ਜੋੜਿਆ, ਉੱਥੇ ਸਾਧ ਸੰਗਤ ਸਾਨੂੰ ਕੀ ਉਪਦੇਸ਼ ਦਿੱਤਾ? ਸਿੱਖੋ, ਮਹਾਰਾਜ ਦੀ ਬਾਣੀ ਨਾਲ ਜੁੜ ਕਰਕੇ ਚੰਗੇ ਕਰਮਾਂ ਨੂੰ ਕਮਾ ਕੇ ਸਾਨੂੰ ਆਪਣਾ ਜੀਵਨ ਸਫਲ ਕਰਨਾ ਚਾਹੀਦਾ ਹੈ। ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਮਹਾਰਾਜ ਦੇ ਚਰਨਾਂ ਅੰਦਰ ਸਜ ਬੈਠੇ ਹਾਂ। ਸਾਧ ਸੰਗਤ ਗੁਰਬਾਣੀ ਪੜ੍ਹਿਆ ਕਰੀਏ, ਅੰਮ੍ਰਿਤ ਵੇਲੇ ਉੱਠ ਕਰਕੇ ਮਹਾਰਾਜ ਦੇ ਚਰਨਾਂ ਨਾਲ ਜੁੜਨ ਦਾ ਯਤਨ ਕਰੀਏ। ਬਹੁਤ ਸਤਿਕਾਰਯੋਗ ਸ੍ਰੀ ਮਾਨ ਸੰਤ ਬਾਬਾ ਰਮਨਦੀਪ ਸਿੰਘ ਜੀ ਮਹਾਂਪੁਰਖਾਂ ਦਾ ਧੰਨਵਾਦ, ਜਿਨ੍ਹਾਂ ਨੇ ਮਹਾਂਪੁਰਖਾਂ ਦੀ ਯਾਦ ਅੰਦਰ ਇਹ ਮਹਾਨ ਸਮਾਗਮ ਉਲੀਕੇ ਨਿਸ਼ਚੈ ਤੇ ਸੁਭਾਏਮਾਨ ਨੇ। ਸਤਿਕਾਰਯੋਗ ਸੰਤ ਬਾਬਾ ਰੇਸ਼ਮ ਸਿੰਘ ਜੀ ਖੁਖਰਾਣੇ ਵਾਲੇ, ਗਿਆਨੀ ਜਸਵਿੰਦਰ ਸਿੰਘ ਜੀ ਜੋਗੇਵਾਲਾ, ਬਾਬਾ ਬਲਕਾਰ ਸਿੰਘ ਜੀ ਸਾਧ ਘੋਲੀਏ ਵਾਲੇ, ਜਥੇਦਾਰ ਬਾਬਾ ਬੂਟਾ ਸਿੰਘ ਜੀ ਗੁਰਦੁਆਰਾ ਸੰਤ ਖਾਲਸਾ ਬਾਬਾ ਜਸਵਿੰਦਰ ਸਿੰਘ ਜੀ ਰਾਜੇਆਣਾ, ਮੇਰੇ ਤੋਂ ਪਹਿਲਾਂ ਹਾਜ਼ਰੀ ਲਵਾ ਕੇ ਗਏ ਸੰਤ ਬਾਬਾ ਹਰਜਿੰਦਰ ਸਿੰਘ ਜੀ ਬਾਘਾ ਪੁਰਾਣਾ। ਸਾਧ ਸੰਗਤ ਸਭਨਾ ਮਹਾਂਪੁਰਖਾਂ ਰੱਬ ਦੇ ਪਿਆਰਿਆਂ ਦਾ ਕੋਟਾਨ ਕੋਟ ਧੰਨਵਾਦ। ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਜਿਨ੍ਹਾਂ ਨੇ ਕਿਰਪਾ ਕੀਤੀ ਹੈ, ਕਲਯੁਗ ਦੇ ਸਮੇਂ ਅੰਦਰ ਸਾਨੂੰ ਸਤ ਸੰਗਤ ਦੀ ਦਾਤ ਦੇਣਾ ਕੀਤੀ ਹੈ। ਵਿਚਾਰ ਕਰਦਿਆਂ ਹੋਈਆਂ ਸੂਖਮ ਭੁੱਲਾਂ ਦੀ ਖਿਮਾ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ।